ਹੈਲੋ ਗਾਇਸ, ਤੁਸੀਂ ਦੇਖ ਸਕਦੇ ਹੋ ਅੱਜ ਆਪਣੇ ਝੋਨੇ 'ਚ ਦਰਿਆ ਦਾ ਪਾਣੀ ਸਤਲੁਜ ਦਾ ਪਹੁੰਚ ਚੁੱਕਾ ਹੈ। ਝੋਨਾ ਸਾਰਾ ਪਾਣੀ ਵਿੱਚ ਡੁੱਬਣ ਵਾਲਾ ਹੈ। ਹੌਲੀ ਹੌਲੀ ਸਾਰਾ ਪਾਣੀ ਵੱਧਦਾ ਜਾਂਦਾ ਹੈ। ਆਪਾਂ ਕਰ ਵੀ ਕੁਝ ਕੀ ਸਕਦੇ ਹਾਂ, ਕੁਦਰ ਕੁਦਰਤ ਅੱਗੇ ਆਪਣਾ ਜ਼ੋਰ ਵੀ ਨਹੀਂ ਚੱਲਦਾ। ਪਿੱਛੋਂ ਵੀ ਕਾਫੀ ਪਾਣੀ ਛੱਡੀ ਜਾਂਦੇ ਨੇ। ਦੋ ਕਿੱਲਿਆਂ 'ਚ ਪਾਣੀ ਭਰ ਚੁੱਕਾ ਹੈ। ਬਸ ਇਹਦੀ ਮਿਹਨਤ ਹੈਗੀ ਏ, ਇਹਦੇ ਹੀ ਪੈ ਜਾਣਾ, ਫੁੱਟ ਹੈਗਾ ਬਸ ਫਾਸਲਾ। ਆਪਾਂ ਤੁਹਾਨੂੰ ਅੱਗੋਂ ਦਾ ਨਜ਼ਾਰਾ ਵਿਖਾਉਂਦੇ ਕਿਵੇਂ ਪਾਣੀ ਲਹਿੰਦਾ ਪਿਆ ਉੱਥੋਂ ਅੱਗੋਂ ਬੰਨੇ ਤੋਂ ਟੱਪਣ ਡਿਆ। ਆਹ ਬੰਨਿਆਂ ਤੋਂ ਉੱਤੋਂ ਪਾਣੀ ਟੱਪੀ ਜਾਂਦਾ ਹੈ। ਗੋਡੇ ਗੋਡੇ ਪਾਣੀ ਹੋ ਚੁੱਕਾ ਹੈ। ਆਹ ਦੇਖੋ, ਫੱਟਾਂ ਤੋਂ ਕ੍ਰੋਸ ਕੀਤੀ ਜਾਂਦਾ ਪਾਣੀ। ਕੀ ਕਰ ਸਕਦੇ ਹਾਂ ਆਪਾਂ, ਕੁਦਰਤ ਅੱਗੇ ਆਪਣਾ ਕੋਈ ਜ਼ੋਰ ਨਹੀਂ।